ਅੱਜ ਜ਼ਿਲ੍ਹਾ ਕਬੱਡੀ ਐਸੋਸੀਏਸ਼ਨ ਮਾਨਸਾ ਦੇ ਪ੍ਰਧਾਨ ਅਮਨ ਸਿੰਘਲਾ ਜੀ ਦੀ ਅਗਵਾਈ ਦੇ ਹੇਠ ਤੇ ਕਬੱਡੀ ਐਸੋਸੀਏਸ਼ਨ ਮਾਨਸਾ ਦੀ ਜਿਹੜੀ ਮੀਟਿੰਗ ਹੋਈ ਹੈ, ਤੇ ਉਹਦੇ ਬਾਰੇ ਅਸੀਂ ਅਮਨ ਸਿੰਘਲਾ ਜੀ ਨਾਲ, ਪ੍ਰਧਾਨ ਜੀ ਨਾਲ ਗੱਲਬਾਤ ਕਰਾਂਗੇ। ਪ੍ਰਧਾਨ ਜੀ, ਜਿਹੜੀ ਅੱਜ ਐਸੋਸੀਏਸ਼ਨ ਦੀ ਮੀਟਿੰਗ ਹੋਈ ਹੈ, ਸਾਨੂੰ ਇਹਦੇ ਬਾਰੇ ਚਾਨਣਾ ਪਾਓ ਕਿ ਭਵਿੱਖ ਦੇ ਤੁਹਾਡੇ ਕੀ ਪ੍ਰੋਗਰਾਮ ਹੈ ਜੀ ਕਬੱਡੀ ਨੂੰ ਬਿਹਤਰੀ ਤੇ ਲਿਜਾਣ ਵਾਸਤੇ ਜੀ?
ਜੀ, ਅੱਜ ਸਾਡੀ ਸਮੁੱਚੀ ਡਿਸਟ੍ਰਿਕਟ ਕਬੱਡੀ ਐਸੋਸੀਏਸ਼ਨ ਮਾਨਸਾ ਦੀ ਅੱਜ ਮੀਟਿੰਗ ਰੱਖੀ ਗਈ ਸੀ ਤੇ ਅਸੀਂ ਆਉਣ ਵਾਲਾ ਹੁਣ ਜਿਹੜਾ ਫਾਈਨੈਂਸ਼ੀਅਲ ਈਅਰ, ਜਿਹੜਾ ਅਗਲਾ ਅਕੈਡਮਿਕ ਈਅਰ ਹੈ, ਇਹਦੇ ਵਿੱਚ ਹੋਣ ਵਾਲੇ ਸਾਰੇ ਟੂਰਨਾਮੈਂਟ ਦਾ ਡਿਸਕਸ ਕੀਤਾ ਗਿਆ ਕਿ ਕਦੋਂ ਕਦੋਂ, ਕਿਹੜੀ ਕਿਹੜੀ ਡੇਟ ਨੂੰ ਅਸੀਂ ਟੂਰਨਾਮੈਂਟ ਆਰਗੇਨਾਈਜ਼ ਕਰਨੇ। ਹਾਲੇ ਇਸ ਟਾਈਮ ਤੇ ਅਸੀਂ ਦਸ ਅਕ- ਅਗਸਤ ਨੂੰ ਸਬ ਜੂਨੀਅਰ ਅੰਡਰ ਸੋਲਾਂ ਟੂਰਨਾਮੈਂਟ ਮੁੰਡੇ ਕੁੜੀਆਂ ਦਾ ਡਿਸਟ੍ਰਿਕਟ ਦਾ ਅਸੀਂ ਰੱਖਿਆ, ਫਾਈਨਲਾਈਜ਼ ਕੀਤਾ ਜੀ, ਤੇ ਉਸ ਤਰੀਕ ਨੂੰ ਜਗ੍ਹਾ ਜਿੱਥੇ ਟੂਰਨਾਮੈਂਟ ਹੋਊਗਾ, ਉਹਦਾ ਸ਼ਾਰਟਲੀ ਦੱਸਿਆ ਜਾਊਗਾ ਤੇ ਉਸ ਤਰੀਕ ਨੂੰ ਅਸੀਂ ਸਬ ਜੂਨੀਅਰ ਚੈਂਪੀਅਨਸ਼ਿਪ ਕਰਾਈ ਜਾਊਗੀ ਪੰਜਾਬ ਆਪਣੇ ਮਾਨਸਾ ਡਿਸਟ੍ਰਿਕਟ ਦੀ। ਤੇ ਅਸੀਂ ਇਸ ਦਿਨ ਅਸੀਂ ਇੱਕ ਹੋਰ ਉਪਰਾਲਾ ਕਰਦੇ ਹੋਏ ਅਸੀਂ ਇਹ ਫਾਈਨਲਾਈਜ਼ ਕੀਤਾ ਕਿ ਅਸੀਂ ਡਿਸਟ੍ਰਿਕਟ ਕਬੱਡੀ ਐਸੋਸੀਏਸ਼ਨ ਇੱਕ ਲੀਗ ਦੀ ਸ਼ੁਰੂਆਤ ਕਰੂਗੀ। ਉਹਦੀ ਅਸੀਂ ਰੂਪਰੇਖਾ ਤਿਆਰ ਕਰ ਲਿੱਤੀ ਹੈ, ਪੁਆਇੰਟਸ ਡਿਸਕਸ ਕਰ ਲਏ ਹੈ ਤੇ ਬਹੁਤ ਜਲਦੀ ਉਹਦੀ ਅਸੀਂ ਅਨਾਉਂਸਮੈਂਟ ਕਰਾਂਗੇ ਅਸੀਂ ਇਹਦੇ ਬਾਰੇ 'ਚ।
ਪ੍ਰਧਾਨ ਜੀ, ਜਿਹੜੀ ਲੀਗ ਕਰਾ ਰਹੇ ਹੋ, ਸਰਕਲ ਸਟਾਈਲ ਦੀ ਹੈ ਜਾਂ ਨੈਸ਼ਨਲ ਸਟਾਈਲ ਦੀ ਲੀਗ ਹੈ, ਤੇ ਉਹਦਾ weight ਤੇ ਏਜ ਗਰੁੱਪ ਕਿਵੇਂ ਹੋਣਗੇ ਜੀ?
ਇਹ ਜੋ ਇਹ ਜੋ ਦਸ ਤਰੀਕ ਨੂੰ ਸਾਡੀ ਸਬ ਜੂਨੀਅਰ ਚੈਂਪੀਅਨਸ਼ਿਪ ਹੈ, ਇਹ ਆਪਣੀ ਨੈਸ਼ਨਲ ਸਟਾਈਲ ਹੈ ਤੇ ਇਹਦੇ ਵਿੱਚ ਮੁੰਡੇ ਕੁੜੀਆਂ ਦੋਨੋਂ ਪਾਰਟਿਸਿਪੇਟ ਕਰਨਗੇ। ਮੁੰਡੇ ਮੁੰਡਿਆਂ ਦਾ ਵਜ਼ਨ ਹੈਗਾ ਉਹ ਪਚਵੰਜਾ ਕਿਲੋ ਹੈ ਤੇ ਕੁੜੀਆਂ ਦਾ ਵੀ ਵਜ਼ਨ ਪਚਵੰਜਾ ਕਿਲੋ ਹੀ ਹੈ ਜੀ ਉਹਨਾਂ 'ਚ।
ਤੇ ਬਾਕੀ ਜੀ ਇਹਦੇ ਮੈਚ ਹੈ ਉਹ ਅ, ਮਾਨਸਾ ਜ਼ਿਲ੍ਹੇ 'ਚ ਹੀ ਕਰਵਾਏ ਜਾਣਗੇ ਜਾਂ
ਉਹਦੇ ਅ, ਜਿ- ਜਿੱਥੇ ਵੈਨਿਊ, ਜਿੱਥੇ ਅਸੀਂ ਟੂਰਨਾਮੈਂਟ ਆਰਗੇਨਾਈਜ਼ ਕਰਾਂਗੇ, ਉਹਦੇ ਬਾਰੇ ਅਸੀਂ ਦੋ ਤਿੰਨ ਜਗ੍ਹਾ ਸ਼ਾਰਟਲਿਸਟ ਕੀਤੀ ਹੋਈ ਹੈ।
ਸ਼ਡਿਊਲ ਹੈ?
ਫਾਈਨਲਾਈਜ਼ ਅਸੀਂ ਕਰਕੇ ਦੋ ਤਿੰਨ ਦਿਨਾਂ 'ਚ ਦੱਸ ਦਾਂਗੇ ਜੀ।